ਉਹ ਸਵੇਰ ਦੀ ਸਭ ਨੂੰ ਗੁੱਡ ਮਾਰਨਿੰਗ ਤੇ ਆਪਾਂ ਪਹੁੰਚ ਗਏ ਹਾਂ CNG pump ਤੇ। ਗੱਡੀ ਕਹਿੰਦੀ ਵੀ ਸਭ ਤੋਂ ਪਹਿਲਾਂ ਇੱਧਰ ਲਿਆ ਕੁਛ ਖਾਣ ਨੂੰ, ਫੇਰ ਕਰਦੇ ਹਾਂ ਦੂਜੀ ਗੱਲ।
अभी मजा आएगा ना भिड़ू।
ਤੇ ਬਾਬਿਓ, ਆਪਾਂ ਰਾਈਡ ਚੱਕ ਲਈ ਹੈ ਸੈਕਟਰ 19 ਦੀ। 19 ਸੈਕਟਰ ਆਪਾਂ ਕਰਤਾ ਡ੍ਰੌਪ ਤੇ। ਤੇ ਚੈੱਕ ਕਰੋ, 19 ਸੈਕਟਰ ਐਂ ਸਜਾਈ ਪਈ ਆ ਮਾਰਕੀਟ, ਜਿਵੇਂ ਨਵੀਂ ਵਿਆਹੀ ਦੁਲਹਨ ਸਜਾਈ ਹੁੰਦੀ ਹੈ। ਚੋਬਰੋ, ਇੱਕ ਵਾਰ ਚੈੱਕ ਕਰੋ, ਪੂਰੀਆਂ ਮਾਰਕੀਟਾਂ ਚੰਡੀਗੜ੍ਹ ਦੀਆਂ ਦੀਵਾਲੀ ਕਰਕੇ ਸਜੀਆਂ ਹੋਈਆਂ। ਇਹ ਤੋਂ ਬਾਅਦ ਬਾਬਿਓ, ਆਪਾਂ ਨੂੰ ਪੈ ਗਈ ਰੈਂਟ ਰਾਈਡ ਆਪਣੀ। ਆਪਾਂ ਪਹੁੰਚ ਗਏ 17। 17 ਆਪਾਂ ਉਸ ਪੁਆਇੰਟ ਤੇ ਖੜੇ ਹਾਂ ਜਿੱਥੇ ਜ਼ਿਆਦਾਤਰ ਮੇਰੇ ਸੱਜਣ ਮਿੱਤਰ ਪੁੱਛਦੇ ਹੁੰਦੇ ਵੀ 17 ਵਿੱਚ ਆਧਾਰ ਸੈਂਟਰ ਕਿੱਥੇ, ਜਿੱਥੇ ਆਧਾਰ ਕਾਰਡ ਸੈੱਟ ਹੁੰਦੇ ਆ, ਨਵੇਂ ਬਣਦੇ ਆ XYZ। ਤੇ ਆਹ ਲਾਈਟ ਪੁਆਇੰਟ ਆ ਚੋਬਰੋ, ਹਰਿਆਣਾ ਹੋਟਲ ਹੈ ਇਹਦੇ ਕੋਲੇ। ਹਰਿਆਣਾ ਹੋਟਲ ਦੀ ਲੋਕੇਸ਼ਨ ਲਾ ਲਿਓ ਤੁਸੀਂ, ਇੱਥੇ ਪਹੁੰਚ ਜਾਓ। ਫਿਰ ਆਪਾਂ ਥੋੜਾ ਅੱਗੇ ਗਏ ਤਾਂ 17 ਸੈਕਟਰ ਇੱਕ ਵਾਰ ਚੈੱਕ ਕਰ ਲਓ, ਉਹ ਸਾਹਮਣੇ ਇਨਕਮ ਟੈਕਸ ਆਫਿਸ XYZ ਤੇ ਸਾਰੇ ਸਰਕਾਰੀ ਆਫਿਸ ਆ, RBI ਦਾ ਵੀ ਇੱਥੇ ਹੀ ਹੈ ਇਹਨਾਂ ਦਾ ਮੇਨ ਆਫਿਸ। 17 ਸੈਕਟਰ ਚੈੱਕ ਕਰੋ। ਤੇ ਬਾਅਦ ਥੋੜੀ ਦੇਰ ਬਾਅਦ ਹੀ ਚੋਬਰੋ ਇੱਥੇ ਵੱਜੀ ਆ ਗੱਡੀ 'ਚ ਗੱਡੀ ਠਾਹ ਕਰਕੇ ਤੇ ਪੈ ਗਿਆ ਰੌਲਾ। ਨਾਲ ਦੇ ਨਾਲ ਆ ਮਰਸਡੀ ਗੱਡੀ ਖੜੀ ਹੈ ਤੇ ਉਹ ਖੜੀ ਹੈ HP number, ਉਹਨਾਂ ਕੋਲੇ ਸੀਗੀ ਅਲਟੋ। ਮਾੜਾ ਜਿਹਾ ਰੌਲਾ ਸੀ ਤੇ ਚੋਬਰੋ ਇਹਨਾਂ ਨੇ ਪੁਲਿਸ ਇਕੱਠੀ ਕੀਤੀ ਤੇ 2 ਘੰਟੇ ਪੂਰੇ ਲੜਿਆ। ਉਸ ਤੋਂ ਬਾਅਦ ਹੈਲੋ ਹਾਏ ਕਰਕੇ ਦੋਨੇ ਤੁਰ ਗਏ।
कौन है ये लोग? कहां से आते हैं ये?
ਚੋਬਰੋ, ਫੇਰ ਆਪਾਂ ਡ੍ਰੌਪ ਕੀਤਾ ਮਨੀ ਮਾਜਰੇ। ਮਨੀ ਮਾਜਰੇ ਆਪਾਂ ਪਹੁੰਚੇ ਇੱਕ ਮਿਸਤਰੀ ਕੋਲੇ, ਡੈਂਟਰ ਪੈਂਟਰ ਕੋਲੇ। ਆਪਣੀ ਆਪਣੀ ਰਾਣਾ ਸੁਜ਼ਨਾ ਦਾ ਕਰਾਉਣਾ ਸੀ ਬੰਪਰ ਪੇਂਟ ਤੇ ਆਪਾਂ ਗੱਲਬਾਤ ਕੀਤੀ ਹੈ ਉਹਦੇ ਨਾਲ। ਆਪਾਂ ਨੂੰ ਕਹਿੰਦਾ ਵੀ ਸੰਡੇ ਲੈ ਆਓ ਗੱਡੀ, ਕਰ ਦਾਂਗੇ। ਤੇ ਚੋਬਰੋ ਫੇਰ ਆਪਾਂ ਪਹੁੰਚਿਆ ਪੰਜ ਫੇਸ। ਪੰਜ ਫੇਸ ਆਪਾਂ ਕੀਤਾ ਡ੍ਰੌਪ ਤੇ ਇੱਥੇ ਆਪਾਂ ਥੋੜੀ ਦੇਰ ਸੱਜਣ ਮਿੱਤਰ ਮਿਲ ਗਿਆ, ਆਪਾਂ ਘੁੰਮੇ ਫਿਰੇ। ਤੇ ਚੋਬਰੋ, ਇਹਦੇ ਨਾਲ ਹੀ ਆਪਣਾ ਅੱਜ target ਸੀਗਾ 3000 ਦਾ, ਪਰ ਕੰਮ ਹੋਇਆ ਆਪਣਾ 2000 ਦਾ ਚੋਬਰੋ। ਤਾਂ ਠੀਕ ਹੈ, ਨਵੇਂ ਵਲੋਗ ਵਿੱਚ ਮਿਲਦੇ ਆ। ਚੈਨਲ ਨੂੰ ਸਬਸਕ੍ਰਾਈਬ।